तो मैं एक हिंदू लड़की जो गुजरात से पहली बार पंजाब आई है, उसको कैसे पता चलेगा? वहां पे किसी ने मुझे रोका नहीं, कुछ नहीं बोला। बोलते तो मैं डिलीट कर देती फोटो, मुझे क्या प्रॉब्लम थी? मेरे अगेंस्ट ये फालतू की FIR करने की जरूरत क्या थी?
Education is not the amount of information that is put in the human brain. It must have man-making, character-making, and life-building assimilation of ideas.
ਦੋਸਤੋ, ਅੱਜਕੱਲ੍ਹ ਯੋਗਾ ਗਰਲ ਦਾ ਮੁੱਦਾ ਪੰਜਾਬੀ ਮੀਡੀਆ ਵਿੱਚ ਪੂਰੇ ਜੋਰਾਂ ਸ਼ੋਰਾਂ ਤੇ ਘਸੀਟਿਆ ਜਾ ਰਿਹਾ ਹੈ। ਮਾਮੂਲੀ ਜਿਹੀ ਗੱਲ ਜਿਸ ਨਾਲ ਸਮਝਦਾਰੀ ਨਾਲ ਨਜਿੱਠਿਆ ਜਾ ਸਕਦਾ ਸੀ, ਉਸ ਨੂੰ communal tension ਦਾ ਮੁੱਦਾ ਬਣਾਇਆ ਜਾ ਰਿਹਾ ਹੈ। ਕੀ ਇਹ ਗੱਲ ਧਰਮ ਦੀ, ਧਰਮ ਦੇ ਅਪਮਾਨ ਦੀ ਸੀ ਜਾਂ ਰਾਜਨੀਤੀ, ਨਿਰੋਲ ਰਾਜਨੀਤੀ, ਪਾੜੋ ਤੇ ਰਾਜ ਕਰੋ, ਜਾਂ ਇਸ ਤੋਂ ਵੀ ਵੱਧ ਕੇ ਕੁਝ ਹੋਰ? ਅੱਜ ਇਸ ਵੀਡੀਓ ਵਿੱਚ ਇਸ ਬਾਬਤ ਹੀ ਜਾਣਕਾਰੀ ਪ੍ਰਾਪਤ ਕਰਾਂਗੇ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਦੋਸਤੋ। ਦੋਸਤੋ, ਧਰਮ ਬਹੁਤ ਹੀ ਸੰਵੇਦਨਸ਼ੀਲ ਮੁੱਦਾ ਹੁੰਦਾ ਹੈ। ਧਰਮ ਦੇ ਖੇਤਰ ਵਿੱਚ ਮਿਲਦਾ ਸਨਮਾਨ ਤੁਹਾਨੂੰ ਖਾਸ ਵਾਹਵਾ ਸਨਮਾਨਯੋਗ ਬਣਾ ਦਿੰਦਾ ਹੈ, ਪਰ ਜਦੋਂ ਅਪਮਾਨ, ਧਾਰਮਿਕ ਮੁੱਦਿਆਂ ਦੇ ਆਧਾਰ ਤੇ ਅਪਮਾਨ ਦੀ ਗੱਲ ਚੱਲਦੀ ਹੈ ਤਾਂ ਇਹ ਨਫ਼ਰਤ ਵਿੱਚ ਬਦਲ ਜਾਂਦੀ ਹੈ, ਜਾਨ ਲੈਣ ਤੱਕ ਗੱਲ ਚਲੀ ਜਾਂਦੀ ਹੈ। ਦੋਸਤੋ, ਇਹੀ ਨਫ਼ਰਤ ਅੱਜਕੱਲ੍ਹ ਇਜ਼ਰਾਈਲ ਹਮਾਸ ਜੰਗ ਵਿੱਚ ਵੇਖੀ ਜਾ ਸਕਦੀ ਹੈ। ਇੱਕ ਖਾਸ ਮਜ਼ਹਬ ਦੇ ਲੋਕਾਂ ਵਿੱਚ ਯਹੂਦੀਆਂ ਨੂੰ ਮਾਰਨਾ, ਕਤਲ ਕਰਨਾ ਬਹੁਤ ਹੀ ਚੰਗਾ ਕੰਮ, ਧਰਮ ਦਾ ਕੰਮ ਸਮਝਿਆ ਜਾਂਦਾ ਹੈ। ਉੱਥੇ ਸਾਡੇ ਖਿੱਤੇ ਦੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਜਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਵਿਚਾਰਧਾਰਾ, ਇਹ ਕਨਸੈਪਟ ਚੱਲਦਾ ਹੀ ਨਹੀਂ ਉਸ ਖਿੱਤੇ ਵਿੱਚ। ਬਸ ਯਹੂਦੀ ਮਾਰ ਕੇ ਜੰਨਤ ਵਿੱਚ ਥਾਂ ਪੱਕੀ ਆਪਣੇ ਅਤੇ ਆਪਣੇ ਪਰਿਵਾਰ ਵਾਸਤੇ।
ये बहुत ज्यादा एतराज किया जाता है कि जन्नत में अय्याशी है, 72-72 हूरें मर्दों को मिलेंगी, ये तो अय्याशी है, शराब और ये। तो भाई हम कब कह रहे हैं कि अय्याशी नहीं है? जन्नत तो चीज ही क्या है, अय्याशी की तो जगह है वो। इसमें कौन सी ऐसी कंफ्यूजन की बात है? ये तो जन्नत का हुस्न है कि ऐश व इशरत की जगह है।
ਜਿੱਥੇ ਜੰਨਤ ਵਿੱਚ 72 ਹੂਰਾਂ ਸੈਕਸ ਲਈ ਮਿਲਣਗੀਆਂ, ਛੋਟੇ ਛੋਟੇ ਬੱਚੇ ਨੌਜਵਾਨ ਬਦਫੈਲੀ ਕਰਨ ਲਈ ਮਿਲਣਗੇ, ਜਿਗਮਾ ਮਿਲਣਗੇ। ਪਰ ਉਹ ਤਾਂ ਅਰਬ ਦੀ ਧਰਤੀ ਦੀ ਗੱਲ ਹੈ ਦੋਸਤੋ, ਪਰ ਆਪਾਂ ਜਿਸ ਖਿੱਤੇ ਵਿੱਚ ਰਹਿ ਰਹੇ ਹਾਂ ਉਸ ਖਿੱਤੇ ਵਿੱਚ ਵੀ ਤਾਂ ਇਹੋ ਜਿਹੀ ਨਫ਼ਰਤ, ਜੀ ਹਾਂ ਦੋਸਤੋ, ਇਹੋ ਜਿਹੀ ਨਫ਼ਰਤ ਖਿੰਡਾਈ ਜਾ ਰਹੀ ਹੈ ਅੱਜ ਕੱਲ੍ਹ। ਸੂਬਾ ਸਰਹੰਦ ਜ਼ਕਰੀਆ ਖਾਨ ਦੇ ਦੌਰ ਦੀ ਨਫ਼ਰਤ ਹੁਣ ਸਾਡੇ ਹੀ ਸਮਾਜ ਵਿੱਚ, ਸਾਡੇ ਹੀ ਧਰਮ ਵਿੱਚ ਪ੍ਰਚਾਰੀ ਪ੍ਰਸਾਰੀ ਜਾ ਰਹੀ ਹੈ। ਇਹੋ ਜਿਹਾ ਹੀ ਮਸਲਾ ਹੈ ਦੋਸਤੋ ਯੋਗਾ ਗਰਲ ਦਾ। ਗੁਜਰਾਤ ਤੋਂ ਪੰਜਾਬ ਆਈ ਇੱਕ ਗੁਜਰਾਤ ਲੜਕੀ ਦਾ। ਪੰਜਾਬ ਆ ਉਹ ਸਿੱਖਾਂ ਦੇ ਤੀਰਥ ਸਥਲ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਦਰਸ਼ਨਾਂ ਲਈ ਗਈ। ਉੱਥੇ ਉਸਨੇ ਯੋਗਾ ਡੇ ਤੇ ਦਰਬਾਰ ਸਾਹਿਬ ਸਰੋਵਰ ਦੀ ਪਰਿਕਰਮਾ ਵਿੱਚ ਯੋਗਾ ਕਰਦੇ ਹੋਏ ਫੋਟੋ ਸੋਸ਼ਲ ਮੀਡੀਆ ਉੱਪਰ ਅਪਲੋਡ ਕੀਤੇ, ਤਾਂ ਇਹ ਮਸਲਾ ਧਰਮ ਦੇ ਅਪਮਾਨ ਦਾ ਮਸਲਾ ਬਣਾ ਕੇ ਮੀਡੀਆ ਵਿੱਚ ਪ੍ਰਚਾਰਿਆ ਪ੍ਰਸਾਰਿਆ ਜਾਣ ਲੱਗਾ। ਖਾਸ ਕਰਕੇ ਪੰਜਾਬੀ ਚੈਨਲ 16, 17, 18, ਜੋ ਅੱਜਕੱਲ੍ਹ 80-90 ਦੇ ਦਹਾਕੇ ਵਿੱਚ ਅਜੀਤ ਅਖਬਾਰ ਦੀ ਭੂਮਿਕਾ ਨਿਭਾ ਰਿਹਾ ਹੈ, ਉਸਨੇ ਇਹ ਮੁੱਦਾ ਲਗਾਤਾਰ ਚੁੱਕਿਆ ਤੇ ਗਰਮਾਈ ਰੱਖਿਆ। ਬਾਦਲਾਂ ਦਾ ਚੈਨਲ ਕਹੇ ਜਾਂਦੇ ਪੰਜਾਬੀ ਚੈਨਲ ਨੇ ਵੀ ਕਿਹੜਾ ਪਿੱਛੇ ਰਹਿਣਾ ਸੀ, ਉਹ ਵੀ ਪੂਰੇ ਜੋਰਾਂ ਸ਼ੋਰਾਂ ਉੱਪਰ ਇਸ ਮੁੱਦੇ ਨੂੰ ਚੱਕ ਰਿਹਾ ਸੀ। ਵਿਰੋਧ ਵਿੱਚ ਸ਼੍ਰੋਮਣੀ ਕਮੇਟੀ ਦੇ ਮੈਂਬਰ ਲੀਡਰ ਉਹ ਬਿਆਨ ਦੇਣ ਲੱਗੇ, ਖਾਸ ਕਰ ਗੁਰਚਰਨ ਸਿੰਘ ਗਰੇਵਾਲ।
ਪਹਿਲਾਂ ਤਾਂ ਇਸ ਗੱਲ ਦੀ ਮੈਂ ਸੰਤੁਸ਼ਟੀ ਵੀ ਪ੍ਰਗਟ ਕਰਦਾ ਤੇ ਇਸ ਗੱਲ ਲਈ ਜਿੰਨਾ ਸਮੁੱਚਾ ਸਮਾਜ ਆ, ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਕਿਉਂ ਨਹੀਂ, ਉਹਨਾਂ ਨੇ ਇਸ ਮੁੱਦੇ ਤੇ ਇਸ ਗੱਲ ਦਾ ਜਿਵੇਂ ਨਿਖੇਧੀ ਕੀਤੀ ਆ ਕਿ ਜਿਹੜੀ ਉਸ ਲੜਕੀ ਨੇ ਇੱਥੇ ਆ ਕੇ ਜਿਹੜਾ ਉਹਨੇ ਆਪਣੇ ਤੌਰ ਤੇ ਇੱਕ ਫੋਟੋ ਸੈਸ਼ਨ ਕਰਵਾਇਆ ਤੇ ਉਸ ਗੱਲ ਦੀ ਸਾਰੇ ਪਾਸਿਆਂ ਤੋਂ ਨਿਖੇਧੀ ਆ ਰਹੀ ਹੈ। ਇੱਕ ਗੱਲ ਤੇ ਇਹ ਗੱਲ ਤੁਹਾਨੂੰ ਵੀ ਪਤਾ ਹੈ, ਤੁਹਾਡੇ ਚੈਨਲਾਂ ਤੋਂ ਚੱਲ ਚੁੱਕੀ ਹੈ ਕਿ ਉਹ ਲੜਕੀ ਜਿਹੜੀ ਆ ਇੱਥੇ ਮੱਥਾ ਟੇਕਣ ਵਾਸਤੇ ਨਹੀਂ ਸੀ ਆਈ। ਉਹ ਜਿੰਨੇ ਕੁਝ ਮਿੰਟ ਜਿਹੜੀ ਆ ਇੱਥੇ ਆਈ ਆ ਤੇ ਉਹ ਆਪਣੀ ਫੋਟੋ ਕਰਵਾ ਕੇ ਇੱਥੋਂ ਚਲੀ ਗਈ ਆ ਤੇ ਉਹ ਜਿਹੜੀ ਫੋਟੋ ਪਾਉਂਦੀ ਆ।
ਦੋਸਤੋ, ਮੀਡੀਆ ਵਿੱਚ ਇਹ ਮਸਲਾ ਇੰਨਾ ਚੁੱਕਿਆ ਗਿਆ ਕਿ ਜਿਵੇਂ ਇਹ ਦੋ ਧਰਮਾਂ ਦੇ ਟਕਰਾਅ ਦਾ ਕੇਂਦਰ ਬਿੰਦੂ ਹੋਵੇ। ਗੱਲ ਛੋਟੀ ਅਤੇ ਸਧਾਰਨ ਜਿਹੀ ਸੀ, ਪਰ ਮੀਡੀਆ ਹਾਈਪ ਮਿਲਣ ਕਰਕੇ ਬਹੁਤ ਵੱਡੀ ਬਣਾ ਦਿੱਤੀ ਗਈ। ਦੋਸਤੋ, ਇਸ ਮਸਲੇ ਤੇ ਬਿਆਨਬਾਜ਼ੀ ਕਰ ਰਹੇ ਪੰਥਕ ਨੁਮਾਇੰਦੇ ਗੁਰਚਰਨ ਸਿੰਘ ਗਰੇਵਾਲ ਇਹ ਉਹੀ ਸ਼ਖਸੀਅਤ ਹਨ ਜਿਹੜੇ ਪਿੱਛੇ ਜਿਹੇ ਫਿਲੌਰ, ਜਿੱਥੇ ਮੰਗੂ ਮਠ ਨਾਂ ਦੇ ਇੱਕ ਨਿਹੰਗ ਨੇ ਇੱਕ ਅਨਾਥ ਨੌਜਵਾਨ ਨੂੰ ਇਹ ਕਹਿ ਕੇ ਗੁਰਦੁਆਰੇ ਦੀ ਹਦੂਦ ਅੰਦਰ ਵੜ ਦਿੱਤਾ ਸੀ ਕਿ ਉਹ ਗੁਰਦੁਆਰੇ ਬੇਅਦਬੀ ਕਰਨ ਲਈ ਰਾਤ ਠਹਿਰਿਆ ਹੋਇਆ ਸੀ। ਇਸ ਕਤਲ ਦਾ ਖੁੱਲ੍ਹ ਕੇ ਸਮਰਥਨ ਦੇਣ ਵਾਲੇ ਉਸ ਵੇਲੇ ਗੁਰਚਰਨ ਸਿੰਘ ਗਰੇਵਾਲ ਸਨ। ਉਹ ਇਸ ਨੂੰ ਜਾਇਜ਼ ਠਹਿਰਾ ਰਹੇ ਸਨ। ਦੋਸਤੋ, ਇਹ ਮਸਲਾ ਧਾਰਮਿਕ ਹੈ, ਦੇਖਣ ਨੂੰ ਇਹ ਮਾਮੂਲੀ ਜਿਹਾ ਲੱਗਦਾ ਹੈ। ਇੱਕ ਕੁੜੀ ਜੋ ਗੁਜਰਾਤ ਤੋਂ ਆਈ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਨੂੰ। ਦੋਸਤੋ, ਇੱਥੇ ਨੋਟ ਕਰੋ, ਉਹ ਪੱਕਾ ਗੁਰੂਆਂ ਪ੍ਰਤੀ ਸਨਮਾਨ ਰੱਖਦੀ ਹੀ ਹੋਵੇਗੀ, ਸਿੱਖੀ ਪ੍ਰਤੀ ਉਸਦੇ ਮਨ ਵਿੱਚ ਪੂਰਾ ਸਤਿਕਾਰ ਹੋਵੇਗਾ, ਤਾਈਓ ਤਾਂ ਇੱਥੇ ਉਹ ਦਰਸ਼ਨਾਂ ਲਈ ਆਈ, ਨਹੀਂ ਤਾਂ ਉਹ ਵੀ ਖਵਾਜਿਆਂ ਦੇ ਪੀਰਾਂ ਦੇ ਸਥਾਨਾਂ ਤੇ ਜਾ ਸਕਦੀ ਸੀ, ਰਾਜਸਥਾਨ ਆਦਿ ਥਾਵਾਂ ਉੱਪਰ।
ਗਲਤੀ ਉਸ ਵੇਲੇ ਉਸ ਦੀ ਇਹ ਸੀ ਕਿ ਉਹ ਸਿੱਖ ਵਿਚਾਰਧਾਰਾ, ਨਿਯਮਾਂ ਤੋਂ ਪੂਰੀ ਤਰ੍ਹਾਂ ਜਾਣੂ ਨਹੀਂ ਸੀ। ਬਸ ਸਿਰ ਢੱਕ ਕੇ ਜਾਣਾ ਹੈ ਗੁਰੂ ਘਰ ਅੰਦਰ, ਸਿਰ ਕੱਜ ਕੇ ਰੱਖਣਾ ਹੈ, ਨਸ਼ਾ, ਤਮਾਕੂ ਆਦਿ ਨਹੀਂ ਰੱਖਣਾ ਤੇ ਨਾ ਹੀ ਇਸ ਦਾ ਸੇਵਨ ਕਰਨਾ। ਬਸ ਇਹੋ ਜਿਹੀਆਂ ਛੋਟੀਆਂ-ਮੋਟੀਆਂ ਗੱਲਾਂ ਦਾ ਹੀ ਉਸ ਨੂੰ ਧਿਆਨ ਹੋਵੇਗਾ। ਦੋਸਤੋ, ਉਸ ਦੀ ਵੀਡੀਓਜ਼ ਪੰਜਾਬੀ ਸੂਟ ਵਿੱਚ ਸਿਰ ਢੱਕ ਕੇ ਸੇਵਾ ਕਰਦਿਆਂ ਦੀਆਂ ਜੋ ਸਾਹਮਣੇ ਆਈਆਂ ਹਨ, ਉਹ ਇਸ ਦੀ ਗਵਾਹੀ ਭਰਦੀਆਂ ਹਨ। ਪਰ ਉਹ ਸ਼ਾਇਦ ਇਸ ਗੱਲ ਤੋਂ ਜਾਣੂ ਨਹੀਂ ਸੀ ਕਿ ਇਹੋ ਜਿਹੀਆਂ ਹਰਕਤਾਂ, ਯੋਗਾ ਜਾਂ ਹੋਰ ਯੋਗ ਪੋਜ ਬਣਾ ਕੇ ਫੋਟੋਗ੍ਰਾਫੀ ਕਰਨਾ ਦਰਬਾਰ ਸਾਹਿਬ ਦੀ ਹਦੂਦ ਅੰਦਰ ਇਹ ਵਰਜਿਤ ਹਨ, ਪੂਰੀ ਤਰ੍ਹਾਂ ਮਨ੍ਹਾ ਹਨ। ਇਸ ਨੂੰ ਗਲਤ ਸਮਝਿਆ ਜਾਂਦਾ ਹੈ। ਇਹ ਸਿੱਖੀ ਮਨੌਤ ਪਰੰਪਰਾਵਾਂ ਵਿੱਚ ਠੀਕ ਨਹੀਂ ਮੰਨੀਆਂ ਜਾਂਦੀਆਂ। ਇਸ ਘਟਨਾ ਦੇ ਵਾਪਰਨ ਤੇ ਸਿਆਣਪ ਨਾਲ ਉਸ ਨੂੰ ਸਮਝਾਇਆ ਜਾ ਸਕਦਾ ਸੀ ਦੋਸਤੋ ਕਿ ਕੁੜੀਏ, ਇਹ ਗੱਲ ਗਲਤ ਹੈ, ਸਿੱਖੀ ਪ੍ਰੋਟੋਕੋਲ ਦੇ ਖਿਲਾਫ ਹੈ। ਜੋ ਸਿੱਖ ਮਰਿਆਦਾ ਹੈ ਗੁਰਦੁਆਰਿਆਂ ਵਿੱਚ ਰਹਿਣ ਦੀ, ਮਿਲਣ ਦੀ, ਵਰਤਣ ਦੀ ਅਤੇ ਸੇਵਾ ਕਰਨ ਦੀ, ਇਹ ਉਸ ਦੇ ਖਿਲਾਫ ਹੈ। ਇਸ ਨੂੰ ਅਪਮਾਨ, ਸਿੱਖੀ ਦਾ ਅਪਮਾਨ ਸਮਝਿਆ ਜਾਂਦਾ ਹੈ। ਜੇ ਇਹ ਗੱਲ ਕਿਸੇ ਸਿਆਣੇ ਬਜ਼ੁਰਗ ਵਾਂਗ, ਕਿਸੇ ਸੁਹਿਰਦ ਸਿੱਖ ਵਾਂਗ ਸਮਝਾਈ ਜਾਂਦੀ ਤਾਂ ਉਹ ਝੱਟ ਆਪਣੀ ਗਲਤੀ ਮੰਨ ਵੀ ਲੈਂਦੀ ਅਤੇ ਆਪਣੀ ਗਲਤੀ ਉੱਪਰ ਪਛਤਾਵਾ ਵੀ ਕਰਦੀ। ਜੇ ਕੋਈ ਅੱਗੋਂ ਤਰਕ ਕਰਦੀ ਵੀ ਤਾਂ ਸਿੱਖ ਸਿਧਾਂਤਾਂ ਦਾ ਹਵਾਲਾ ਦੇ ਕੇ ਹਲੀਮੀ ਨਾਲ ਉਸ ਨੂੰ ਕਿਸੇ ਬੱਚੇ ਵਾਂਗ ਸਮਝਾਇਆ ਜਾ ਸਕਦਾ ਸੀ। ਗੱਲ ਉਸ ਨੂੰ ਸਮਝ ਆ ਹੀ ਜਾਣੀ ਸੀ। ਦੋਸਤੋ, ਭਵਿੱਖ ਵਿੱਚ ਹੋਰ ਵੀ ਜਿਹੜੇ ਗੁਰੂ ਘਰ ਦੇ ਸ਼ਰਧਾਲੂ ਦਰਸ਼ਨਾਂ ਲਈ ਗੁਰੂ ਘਰ ਆਉਂਦੇ ਹਨ, ਇਸੇ ਬਹਾਨੇ ਉਹ ਵੀ ਇਸ ਗੱਲ ਨੂੰ ਸਮਝ ਜਾਂਦੇ। ਪਰ ਹੋਇਆ ਕੀ ਦੋਸਤੋ, ਧਾਰਮਿਕ ਬਾਣਿਆਂ ਵਿੱਚ ਲਗਭਗ ਧਮਕੀ ਭਰੇ ਲਹਿਜੇ ਦਾ ਹੀ ਇਸਤੇਮਾਲ ਕੀਤਾ ਗਿਆ। ਇਸਨੇ ਜੇ ਮਾਫੀ ਨਹੀਂ ਮੰਗੀ ਤਾਂ ਸੋਚੋ ਦੋਸਤੋ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਸਾਂ ਗੁਰੂਆਂ ਦੀ ਦੇਹ ਰੂਪੀ ਰੂਪ ਮੰਨਦੇ ਹਾਂ, ਪੂਜਦੇ ਹਾਂ ਤੇ ਮਾਣ ਸਤਿਕਾਰ ਕਰਦੇ ਹਾਂ ਉਹਨਾਂ ਦਾ। ਕੀ ਜੇ ਕੋਈ ਗੁਰੂ ਰਾਮਦਾਸ ਜੀ ਵੇਲੇ ਇਹੋ ਜਿਹੀ ਹਰਕਤ ਕਰਦਾ, ਖਾਸ ਕਰ ਕੋਈ ਬੱਚੀ, ਤਾਂ ਕੀ ਗੁਰੂ ਰਾਮਦਾਸ ਜੀ ਜਾਂ ਗੁਰੂ ਰਾਮਦਾਸ ਜੀ ਦੇ ਸਿੱਖ, ਕੀ ਉਹਨਾਂ ਦਾ ਇਹੋ ਵਤੀਰਾ ਹੁੰਦਾ? ਕੀ ਉਹਨਾਂ ਦੀ ਇਹੋ ਭਾਸ਼ਾ ਹੁੰਦੀ? ਕੀ ਇਹੋ ਭਾਸ਼ਾ ਵਰਤਦੇ ਉਹ? ਗੱਲ ਸੋਚਣ ਵਾਲੀ ਹੈ ਦੋਸਤੋ, ਇੱਕ ਵਾਰੀ ਜ਼ਰੂਰ ਸੋਚਿਓ ਅਤੇ ਵਿਚਾਰ ਕਰਿਓ। ਗੱਲ ਵਿਗੜਦੀ ਵਿਗੜਦੀ ਕਿੱਧਰ ਜਾ ਰਹੀ ਹੈ? ਦਰਬਾਰ ਸਾਹਿਬ ਦਾ ਪ੍ਰਤੀਕ ਹੈ ਕਿ ਗੁਰੂ ਘਰ, ਗੁਰੂ ਦਾ ਗਿਆਨ ਚੌ ਵਰਨਾਂ ਤੇ ਚੌ ਧਰਮਾਂ ਲਈ ਸਾਂਝਾ ਹੈ, ਪਰ ਅਸੀਂ ਹਿੰਦੂ ਸਿੱਖ ਨਫ਼ਰਤ ਵੱਲ ਤੁਰ ਪਏ। ਦੋਸਤੋ, ਕਦੀ ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਮੌਲਵੀ ਬੁਲਾ ਕੇ ਇਸਲਾਮੀ ਰੀਤੀ ਰਿਵਾਜ ਨਾਲ ਨਿਕਾਹ ਵੀ ਪੜ੍ਹਾ ਦਿੰਦੇ ਹਾਂ। ਗੁਰਦੁਆਰਿਆਂ ਵਿੱਚ ਨਮਾਜ਼ ਤੱਕ ਅਦਾ ਕਰਵਾ ਕੇ ਅਸੀਂ ਸਿੱਖ ਧਰਮ ਅਤੇ ਮਜ਼ਹਬ ਦੀ ਏਕਤਾ ਦਾ ਸੁਨੇਹਾ ਦਿੰਦੇ ਹਾਂ। ਦੂਜੇ ਪਾਸੇ ਸਿਰਫ ਪਰਕਰਮਾ ਵਿੱਚ ਯੋਗ ਡੇ ਉੱਪਰ ਯੋਗਾ ਦੇ ਪੋਜ ਕਰਕੇ ਹਿੰਦੂ ਸਿੱਖ ਨਫ਼ਰਤ ਦਾ ਮਾਹੌਲ ਸਿਰਜ ਦਿੱਤਾ ਹੈ। ਇਸ ਨੂੰ ਅਸੀਂ ਸਿੱਖੀ ਦਾ, ਸਿੱਖ ਧਰਮ ਦਾ ਅਪਮਾਨ ਦੱਸ ਰਹੇ ਹਾਂ। ਕਈ ਤਾਂ ਉਸ ਲੜਕੀ ਨੂੰ ਕਤਲ ਕਰਨ ਦੀਆਂ, ਸੋਧਾ ਲਾਉਣ ਦੀਆਂ ਅਸਿੱਧੇ ਤੌਰ ਤੇ ਧਮਕੀਆਂ ਵੀ ਦੇ ਰਹੇ ਹਨ ਸੋਸ਼ਲ ਮੀਡੀਆ ਉੱਤੇ ਉਸ ਦੇ ਕਮੈਂਟਾਂ ਵਿੱਚ। ਕੀ ਇਹੋ ਸਿੱਖੀ ਹੈ ਦੋਸਤੋ? ਇੱਕ ਵਾਰੀ ਜ਼ਰੂਰ ਸੋਚਣਾ ਚਾਹੀਦਾ ਹੈ। ਜਿਹੜਾ ਮਜ਼ਹਬ ਦਿਨ ਵਿੱਚ 5 ਵਾਰੀ ਲਾਊਡ ਸਪੀਕਰ ਤੇ ਸ਼ਰੇਆਮ ਉੱਚੀ ਉੱਚੀ ਐਲਾਨ ਕਰਦਾ ਹੈ ਕਿ ਸਿਰਫ ਇੱਕ ਅੱਲਾ ਹੀ ਹੈ ਪੂਜਣਯੋਗ, ਹੋਰ ਕੋਈ ਵੀ ਨਹੀਂ ਹੈ ਪੂਜਣਯੋਗ, ਸਾਡੇ ਰੱਬ, ਸਾਡੇ ਅਕਾਲ ਪੁਰਖ ਨੂੰ ਨਕਾਰਦੇ ਹੋਏ ਸਿਰਫ ਉਹ ਇਹ ਕਹਿੰਦੇ ਹਨ ਦਿਨ ਵਿੱਚ 5 ਵਾਰ, ਅਸੀਂ ਉਹਨਾਂ ਦੇ ਨਾਲ ਧਾਰਮਿਕ ਸਾਂਝ ਚਲੋ ਚੰਗੀ ਗੱਲ ਹੈ ਜੇ ਪੁਗਾਣੀ ਚਾਹੁੰਦੇ ਹਾਂ, ਪਰ ਭਾਰਤ ਦੇ ਲੋਕਾਂ ਦੇ ਨਾਲ ਜੋ ਸਨਾਤਨੀ ਹਿੰਦੂ ਕਹੇ ਜਾਂਦੇ ਹਨ, ਉਹਨਾਂ ਨਾਲ ਨਫ਼ਰਤ ਬਹੁਤ ਸਵਾਲ ਪੈਦਾ ਕਰਦੀ ਹੈ। ਦੋਸਤੋ, ਸ਼੍ਰੋਮਣੀ ਕਮੇਟੀ ਨੇ FIR ਦਰਜ ਕਰਾ ਕੇ ਗੱਲ ਹੋਰ ਵੀ ਵਧਾ ਦਿੱਤੀ, ਜਦੋਂ ਉਹਨਾਂ ਨੇ 295 ਏ ਦੇ ਤਹਿਤ ਮੁਕੱਦਮਾ ਦਰਜ ਖਿਲਾਇਆ ਉਸ ਯੋਗਾ ਗਰਲ ਦੇ ਖਿਲਾਫ। ਦੋਸਤੋ, ਹੁਣ ਸਥਿਤੀ ਇਹ ਆ ਗਈ ਹੈ ਕਿ ਦੂਜੇ ਪਾਸੋਂ ਵੀ ਹੁਣ ਧੱਕਾ ਨਹੀਂ ਸਹਿਣਾ, ਇਹੋ ਜਿਹੀਆਂ ਆਵਾਜ਼ਾਂ ਆਉਣ ਲੱਗ ਪਈਆਂ ਹਨ। ਹੁਣ ਤਾਂ ਸ਼੍ਰੋਮਣੀ ਕਮੇਟੀ ਨੂੰ ਇਹ ਪਹਿਲ ਕਰ ਹੀ ਲੈਣੀ ਚਾਹੀਦੀ ਹੈ, ਹਰ ਗੁਰਧਾਮ ਦੇ ਬਾਹਰ ਲਿਖ ਦਿੱਤਾ ਜਾਵੇ, ਕਿਸੇ ਵੀ ਹਿੰਦੂ ਦਾ ਪ੍ਰਵੇਸ਼ ਨਿਸ਼ੇਧ ਹੈ। ਚੋਣਾਂ ਵੇਲੇ ਅਕਾਲੀ ਦਲ ਬਾਦਲ ਜੋ ਪੰਥਕ ਨੁਮਾਇੰਦਗੀ ਦਾ ਦਾਅਵਾ ਕਰਦਾ ਹੈ, ਉਹ ਵੀ ਕਹਿ ਦੇਵੇ ਕਿ ਕਿਸੇ ਵੀ ਹਿੰਦੂ ਦੀ ਵੋਟ ਸਾਨੂੰ ਨਹੀਂ ਚਾਹੀਦੀ, ਨਾ ਹੀ ਸਾਡੀ ਪਾਰਟੀ ਨੂੰ ਕੋਈ ਹਿੰਦੂ ਵੋਟ ਪਾਵੇ। ਇਹ ਕਿੱਥੇ ਲੈ ਆਏ ਨੇ ਲੋਕਾਂ ਦੀ ਮਾਨਸਿਕਤਾ ਨੂੰ ਨਫ਼ਰਤ ਦੇ ਮਾਰੇ। ਇਸਲਾਮੀ ਯੂਪੀ ਬਿਹਾਰ ਦੇ ਲੋਕ ਉਹ ਪਿੰਡਾਂ ਤੇ ਸ਼ਹਿਰਾਂ ਵਿੱਚ, ਖਾਸ ਕਰਕੇ ਰੋਹਿੰਗੀਆ, ਉਹ ਪੰਜਾਬ ਦੀ ਡੈਮੋਗ੍ਰਾਫੀ ਬਦਲ ਰਹੇ ਹਨ। ਈਸਾਈ ਤੁਹਾਡੇ ਕਨਵਰਜਨ ਵਿੱਚ ਪੂਰੇ ਜੋਰਾਂ ਸ਼ੋਰਾਂ ਤੇ ਲੱਗੇ ਹੋਏ ਹਨ ਅਤੇ ਬਹੁਤ ਹੱਦ ਤੱਕ ਉਹ ਕਾਮਯਾਬ ਵੀ ਹੋ ਗਏ ਹਨ, ਪਰ ਪੰਥਕ ਧਿਰਾਂ, ਪੰਥ ਦੀ ਅਗਵਾਈ ਕਰਨ ਵਾਲੇ ਉਹ ਕੀ ਕਰ ਰਹੇ ਹਨ? ਜੋ ਦਿਲੋਂ ਸਿੱਖੀ ਦਾ, ਸਿੱਖਾਂ ਦਾ ਸਤਿਕਾਰ ਕਰਦੇ ਹਨ, ਨਹੁੰ ਮਾਸ ਦਾ ਰਿਸ਼ਤਾ ਜਿਨ੍ਹਾਂ ਨਾਲ ਰਿਹਾ ਹੈ ਬਹੁਤ ਸਮੇਂ ਤੱਕ, ਉਹਨਾਂ ਨਾਲ ਨਫ਼ਰਤਾਂ ਅਤੇ ਨੀਹਾਂ ਵਿੱਚ ਚਿਣਨ ਵਾਲਿਆਂ ਨਾਲ, ਚਰਖੜੀਆਂ ਤੇ ਚੜ੍ਹਾਉਣ ਵਾਲਿਆਂ ਨਾਲ, ਬੰਦ-ਬੰਦ ਕੱਟਣ ਵਾਲਿਆਂ ਨਾਲ ਸਾਂਝ, ਭਾਈਚਾਰਾ, ਕਿਤੇ ਕੌਮ ਸਿਰਫ ਉਹਨਾਂ ਦਾ ਚਾਰਾ ਹੀ ਨਾ ਬਣ ਕੇ ਰਹਿ ਜਾਵੇ। ਦੋਸਤੋ, ਇਹ ਅਖੌਤੀ ਨੇਤਾ, ਇਹਨਾਂ ਨੂੰ ਸੋਚਣਾ ਚਾਹੀਦਾ ਹੈ। ਦੋਸਤੋ, ਯੋਗਾ ਕਰਨ ਵਾਲੇ ਮੁੱਦੇ ਨੂੰ ਸਿਆਣਪ ਨਾਲ ਨਜਿੱਠਿਆ ਜਾ ਸਕਦਾ ਸੀ। ਅੰਤ ਵਿੱਚ ਦੋਸਤੋ, ਰਾਜਨੀਤਿਕ ਪਹਿਲੂ, ਇਹੋ ਜਿਹੇ ਮਸਲਿਆਂ ਝਗੜਿਆਂ ਦਾ ਫਾਇਦਾ ਹੁੰਦਾ ਕਿਸ ਨੂੰ ਹੈ? ਕਿਸ ਪਾਰਟੀ ਦੇ ਵੋਟਰ ਟੁੱਟਦੇ ਹਨ? ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਹੜਾ ਪਹਿਲਾਂ ਪਿਛਲੇ ਹੀ ਕੁਝ ਸਾਲਾਂ ਤੋਂ ਆਪਣੀਆਂ ਰਾਜਨੀਤਿਕ ਚਾਲਾਂ ਕਰਕੇ ਲੋਕਾਂ ਵਿੱਚ ਭਰੋਸੇਯੋਗਤਾ ਗਵਾ ਰਿਹਾ ਹੈ, ਉਸ ਨੂੰ ਇੱਕ ਵਾਰੀ ਇਹ ਜ਼ਰੂਰ ਸੋਚਣਾ ਚਾਹੀਦਾ ਹੈ। ਜਦੋਂ ਵੀ ਸ਼੍ਰੋਮਣੀ ਕਮੇਟੀ ਦੀ ਗੱਲ ਚੱਲਦੀ ਹੈ, ਇਹੋ ਜਿਹੇ ਮਸਲੇ ਮੂਹਰੇ ਆਉਂਦੇ ਹਨ ਤਾਂ ਸਭ ਸੋਚਦੇ ਹਨ ਕਿ ਸ਼੍ਰੋਮਣੀ ਦਲ ਦਾ ਵੀ ਇਹੋ ਸਟੈਂਡ ਹੈ। ਦੋਸਤੋ, ਜੇ ਹਿੰਦੂ ਹੇਟਰੇਟ ਪੰਜਾਬ ਵਿੱਚ ਇੰਜ ਹੀ ਵੱਧਦੀ ਰਹੀ ਤਾਂ ਭਵਿੱਖ ਵਿੱਚ ਕੀ ਕੋਈ ਹਿੰਦੂ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਵੋਟ ਕਰੇਗਾ? ਦਲਿਤ ਭਾਈਚਾਰਾ ਉਹ ਤਾਂ ਕਨਵਰਜਨ ਦਾ ਬਹੁਤ ਬੁਰੀ ਤਰ੍ਹਾਂ ਸ਼ਿਕਾਰ ਹੋ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਫਿਰ ਵੋਟ ਕੌਣ ਕਰੇਗਾ? ਕੌਣ ਹੋਵੇਗਾ ਉਸ ਦਾ ਵੋਟਰ? ਕੀ ਦੋਸਤੋ, ਬਿਨਾਂ ਹਿੰਦੂ ਭਾਈਚਾਰੇ ਦੀਆਂ ਵੋਟਾਂ ਦੇ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਕਦੇ ਸੱਤਾ ਵਿੱਚ ਆ ਸਕੇਗਾ? ਇਹ ਉਸਦੇ ਨੇਤਾਵਾਂ ਨੂੰ ਸੋਚਣਾ ਹੀ ਚਾਹੀਦਾ ਹੈ। ਦੋਸਤੋ, ਇਸ ਦਾ ਜਵਾਬ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਲੀਡਰਸ਼ਿਪ ਨੂੰ ਤਲਾਸ਼ ਕਰਨਾ ਹੀ ਪਵੇਗਾ। ਹਿੰਦੂ ਵੋਟਰਾਂ ਤੇ ਹੁਣ ਸਿਰਫ ਕਾਂਗਰਸ ਹੀ ਨਹੀਂ, ਸਗੋਂ ਦੋ ਦੋ ਪਾਰਟੀਆਂ ਦੀ ਅੱਖ ਹੈ। ਇੱਕ ਹੈ ਆਮ ਆਦਮੀ ਪਾਰਟੀ ਅਤੇ ਦੂਜੀ ਹੌਲੀ ਹੌਲੀ ਪੰਜਾਬ ਵਿੱਚ ਪੈਰ ਮਜ਼ਬੂਤ ਕਰਦੀ ਭਾਜਪਾ। ਰਾਜਨੀਤਿਕ ਤੌਰ ਤੇ ਵੀ ਇਹ ਸੋਚਣ ਵਾਲੀ ਗੱਲ ਹੈ। ਇਹ ਨਫ਼ਰਤ, ਹਿੰਦੂ ਸਿੱਖ ਵਿੱਚ ਨਫ਼ਰਤ, ਫਾਇਦਾ ਤਾਂ ਪਤਾ ਨਹੀਂ ਕਿਸ ਪਾਰਟੀ ਨੂੰ ਕਰੇਗੀ, ਕਿਸ ਧਿਰ ਨੂੰ ਫਾਇਦਾ ਪਹੁੰਚਾਵੇਗੀ, ਪਰ ਇੰਨਾ ਤਾਂ ਪੱਕਾ ਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੁਕਸਾਨ ਕਿਸ ਨੂੰ ਹੋਵੇਗਾ।
ਇਹ ਸਭ ਨੂੰ ਪਤਾ ਹੈ ਕਿ ਕਿਹੜੀ ਧਿਰ ਨੂੰ ਨੁਕਸਾਨ ਹੋਵੇਗਾ ਸਭ ਤੋਂ ਵੱਧ, ਕਿਹੜੀ ਰਾਜਨੀਤਿਕ ਪਾਰਟੀ ਇਸ ਦਾ ਸ਼ਿਕਾਰ ਹੋਵੇਗੀ ਅਤੇ ਸਿੱਖਾਂ ਦੀ ਆਨ ਬਾਨ ਸ਼ਾਨ, ਇਸ ਨੂੰ ਵੀ ਤਾਂ ਨੁਕਸਾਨ ਪਹੁੰਚੇਗਾ ਹੀ। ਦੋਸਤੋ, ਸਮੁੱਚੀ ਲੀਡਰਸ਼ਿਪ ਨੂੰ ਇਸ ਉੱਪਰ ਵਿਚਾਰ ਕਰਨਾ ਚਾਹੀਦਾ ਹੈ। ਦੋਸਤੋ, ਇਹ ਸੋਚਣ ਵਾਲੀ ਗੱਲ ਹੈ, ਵਿਚਾਰਨ ਵਾਲੀ ਗੱਲ ਹੈ। ਛੋਟੀ ਜਿਹੀ ਗੱਲ ਨੂੰ ਇੰਨਾ ਵੱਡਾ ਮੁੱਦਾ ਬਣਾ ਦੇਣਾ ਅਤੇ ਉਸ ਦਾ ਇਹ ਅੰਤ, ਜਦੋਂ ਦੋਵੇਂ ਧਿਰਾਂ ਨਫ਼ਰਤ ਦੀਆਂ ਸ਼ਿਕਾਰ ਹੋ ਜਾਣ, ਇਹ ਬਹੁਤ ਹੀ ਦੁਖਦਾਈ ਹੈ। ਅੰਤ ਵਿੱਚ ਦੋਸਤੋ, ਜੇ ਵੀਡੀਓ ਜਾਣਕਾਰੀ ਭਰਪੂਰ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।